ਹਾਂਜੀ ਦੋਸਤੋ, ਨਮਸਕਾਰ ਜੀ। ਆਪਾਂ ਅੱਜ ਆਪਣੇ ਖੇਤ ਦੇ ਵਿੱਚ ਪੌਦਾ ਲਗਾ ਰਹੇ ਹਾਂ। ਪੌਦਾ ਲਗਾਉਣ ਵਾਸਤੇ ਜਿਹੜੀ ਜ਼ਰੂਰੀ ਚੀਜ਼ ਹੁੰਦੀ ਹੈ ਨਾ, ਸਭ ਤੋਂ ਵੱਡੀ ਗੱਲ ਹੁੰਦੀ ਹੈ ਜਿਹੜੀ ਆਪਾਂ ਨੇ ਤਿਆਰੀ ਕਰਨੀ ਆ। ਦੇਖੋ, ਪਹਿਲਾਂ ਟੋਆ ਡੇਢ ਬਾਈ ਡੇਢ ਦਾ ਕਮ ਸੇ ਕਮ ਪੱਟੋ, ਜੇ ਹੋ ਸਕਦਾ ਉਹ ਤਾਂ ਦੋ ਬਾਈ ਦੋ ਦਾ ਵੀ ਪੱਟ ਸਕਦੇ ਹਾਂ ਆਪਾਂ, ਤਿੰਨ ਬਾਈ ਤਿੰਨ ਦਾ ਵੀ ਪੱਟ ਸਕਦੇ ਹਾਂ, ਠੀਕ ਆ। ਤੇ ਪੌਦੇ ਨੂੰ ਲਗਾਉਣ ਵਾਸਤੇ ਕਮ ਸੇ ਕਮ ਘੱਟੋ ਘੱਟ ਜਿਹੜਾ ਆਪਾਂ ਕਹਿੰਦੇ ਆ ਉਹ ਡੇਢ ਬਾਈ ਡੇਢ ਦਾ ਟੋਆ ਹੋਣਾ ਜ਼ਰੂਰੀ ਆ। ਸੋ ਇਹਨੂੰ ਟੋਏ ਨੂੰ ਪੱਟਣ ਤੋਂ ਬਾਅਦ ਥੱਲੋਂ ਬਿਲਕੁਲ ਪੋਲਾ ਰੱਖੋ। ਉਦੋਂ ਬਾਅਦ ਆ ਲੈ ਵੀ ਪੌਦਾ। ਉਦੋਂ ਬਾਅਦ ਨਾ ਜਿਹੜੀ ਆਪਾਂ ਥੋੜ੍ਹਾ ਬਹੁਤੀ ਖੁਰਾਕ ਰਲਾ ਰਲਾ ਸਕਦੇ ਹਾਂ, ਜਿਵੇਂ ਰੂੜੀ ਦੀ ਖਾਦ ਰਲਾ ਸਕਦੇ ਹਾਂ ਜਾਂ ਗੰਡੋਇਆਂ ਦੀ ਖਾਦ ਰਲਾ ਸਕਦੇ ਹਾਂ ਉਹ ਜਾਂ ਡੀ ਏ ਪੀ, ਕਿਉਂਕਿ ਇਹਨੂੰ ਖੁਰਾਕੀ ਤੱਤ ਜ਼ਰੂਰੀ ਨੇ ਚੱਲਣ ਵਾਸਤੇ, ਠੀਕ ਆ।
ਜਾਂ ਡੀਏਪੀ
ਤੇ ਆਪਾਂ ਉਹਨਾਂ ਨੂੰ ਰਲਾ ਕੇ ਇਹਦੇ ਵਿੱਚ ਪਾ ਸਕਦੇ ਹਾਂ। ਸੋ ਦੋਸਤੋ, ਮੇਰੇ ਕੋਲ ਇਹ ਆ ਵੇਖੋ ਲਵੇ ਨਜ਼ਦੀਕ ਰੂੜੀ ਆ ਖੇਤ ਦੇ ਵਿੱਚ ਲੱਗੀ ਹੋਈ, ਉਹਦੇ ਕਾਰਨ ਇਹਦੇ ਵਿੱਚ ਅਸੀਂ ਖਾਦ ਨਹੀਂ ਰਲਾਈ, ਕਿਉਂਕਿ ਇੱਥੇ ਰਸ ਰਚ ਕੇ ਕੇ ਨੀਚੇ ਗਈ ਹੋਈ ਹੈ ਖਾਦ।
ਵਿਚਾਲੇ ਧਰੀ
ਸੋ ਆ ਵੇਖੋ, ਇਹ ਆਪਾਂ ਪੌਦਾ ਇਸ ਤਰ੍ਹਾਂ ਬਿਲਕੁਲ ਵਿਚਕਾਰ ਰੱਖ ਲਓ, ਟੋਏ ਦੇ ਵਿਚਕਾਰ ਰੱਖ ਕੇ, ਸਿੱਧਾ ਰੱਖ ਕੇ, ਸਾਈਡਾਂ ਤੇ ਮਿੱਟੀ ਪਾ ਕੇ ਵਧੀਆ।
ਵਿਚਾਲੇ।
ਤੇ ਇਹ ਆਪਾਂ ਅਮਰਪਾਲੀ ਅੰਬ ਲਗਾ ਰਹੇ ਹਾਂ। ਸੋ ਦੋਸਤੋ, ਆਪਦੇ ਖੇਤ ਦੇ ਵਿੱਚ ਫਰੂਟ ਵਾਲੇ ਪੌਦੇ ਜ਼ਰੂਰ ਲਗਾਓ, ਸੋ ਵਾਤਾਵਰਨ ਵੀ ਸਾਫ਼ ਰਹੂਗਾ ਉਹਦੇ ਨਾਲ ਤੇ ਆਪਾਂ ਨੂੰ ਖਾਣ ਨੂੰ ਵੀ ਫਰੂਟ ਮਿਲੂਗਾ।
ਵੱਧ ਤੋਂ ਵੱਧ ਪੌਦੇ ਲਾਓ, ਜਿਹੜਾ ਕਿ ਵਾਤਾਵਰਨ ਸਾਫ਼ ਰਹੇ, ਫਰੂਟ ਮਿਲੇ।
ਸੋ ਮੈਂ ਧੰਨਵਾਦ ਕਰਦਾ, ਉਹ ਤਾਂ ਰਿਸ਼ਤੇ 'ਚ ਤਾਂ ਮੇਰਾ ਭਤੀਜ ਲੱਗਦਾ, ਧੰਨਵਾਦ ਕਰਦਾ ਮਹਿੰਦਰਪਾਲ ਜੀ ਦਾ। ਇਹ ਬਲਾਕ ਅਫਸਰ ਨੇ, ਇਹ ਸਹਿਯੋਗ ਬਹੁਤ ਦਿੰਦੇ ਨੇ, ਪਹਿਲਾਂ ਵੀ ਮੈਨੂੰ ਬਹੁਤ ਪੌਦੇ ਦਿੱਤੇ ਨੇ ਇਹਨਾਂ ਨੇ। ਸੋ ਦੋਸਤੋ, ਤੇ ਆਹ ਇਹ ਵੀ ਭਤੀਜੇ ਲੱਗਦਾ, ਇਹ ਵੀ ਸਾਥ ਵਧੀਆ ਦਿੰਦਾ। ਸੋ ਦੋਸਤੋ, ਧੰਨਵਾਦ ਆ ਸਾਰੇ ਮਿੱਤਰਾਂ ਦਾ। ਸੋ ਪੌਦੇ ਵੱਧ ਤੋਂ ਵੱਧ ਲਗਾਓ ਜੀ, ਹੁਣ ਪੌਦੇ ਲਗਾਉਣ ਦਾ ਬਹੁਤ ਸੋਹਣਾ ਸਮਾਂ ਚੱਲ ਰਿਹਾ।
ਅਸੀਂ ਹਰ ਸਾਲ ਦਾ ਦੋ ਹਜ਼ਾਰ ਪੌਦਾ ਲਾਉਂਦੇ ਹਾਂ।
ਹਰ ਸਾਲ ਮਹਿੰਦਰਪਾਲ ਜੀ ਦੀ ਸਹਾਇਤਾ ਦੇ ਨਾਲ ਦੋ ਹਜ਼ਾਰ ਪੌਦਾ ਲਗਾਉਂਦੇ ਹਾਂ। ਪਿਛਲੇ ਅਸੀਂ ਨੇ ਇਹਨਾਂ ਦੀ ਸਹਾਇਤਾ ਦੇ ਨਾਲ ਮੰਢਾਲੀ ਪਿੰਡ ਦੇ ਵਿੱਚ ਪੌਦੇ ਵੰਡੇ ਸੀ ਤੇ ਕੁਛ ਫਲਦਾਰ ਪੌਦੇ ਵੀ ਲੈ ਲੈਂਦੇ ਹਾਂ ਤੇ ਕੁਛ ਆਪਾਂ ਛਾਂ ਵਾਲੇ ਪੌਦੇ ਤੇ ਵਿਰਾਸਤੀ ਰੁੱਖ ਵੀ ਮਿਲ ਜਾਂਦੇ ਆ। ਸੋ ਧੰਨਵਾਦ ਆ, ਬਹੁਤ ਬਹੁਤ ਸ਼ੁਕਰੀਆ ਜੀ। ਰੀਲ ਨੂੰ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਨਾ।
ਸਾਰੇ ਭਰਾਵਾਂ ਨੂੰ ਅਪੀਲ ਹੈ, ਵੱਧ ਤੋਂ ਵੱਧ ਪੌਦੇ।